JD813 ਵਿੱਚ ਸਭ ਦਾ welcome ਆ। ਅੱਜ ਦੇ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ Khalsa Sajana Dives Vaisakhi ਦਿਹਾੜਾ, ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ। ਭਾਰੀ ਗਿਣਤੀ ਵਿੱਚ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ Khalsa Sajana Dives ਮਨਾ ਰਹੀਆਂ ਨੇ।
ਦੇਖ ਦੇਖ ਜਗ ਮੈਂ ਦੋ ਚਲੀ, ਰਾਖ ਆਪ ਮੋਹਿ ਔਰ ਨ ਦੰਦੇ। ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ। ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ, ਗਰੀਬ ਨਿਵਾਜਾ। ਰਾਜਨ ਰਾਜਨ ਆਪ ਗਰੀਬ ਨਿਵਾਜਾ। ਰਾਜਨ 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 ਤੁਮ ਸਭ ਰਾਜਨ ਕੇ ਰਾਜਾ। ਰਾਜਨ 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 ਤੁਮ ਸਭ ਰਾਜਨ ਕੇ ਰਾਜਾ। ਆਪੇ ਆਪ ਗਰੀਬ ਨਿਵਾਜਾ।
ਆਪੇ ਆਪ ਗਰੀਬ ਨਿਵਾਜਾ।
ਆਪੇ ਆਪ ਗਰੀਬ ਨਿਵਾਜਾ। ਆਪੇ ਆਪ ਗਰੀਬ ਨਿਵਾਜਾ। ਰਾਜਨ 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 ਤੁਮ ਸਭ ਰਾਜਨ ਕੇ ਰਾਜਾ। ਰਾਜਨ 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 ਤੁਮ ਸਭ ਰਾਜਨ ਕੇ ਰਾਜਾ।
ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ ਵਿਖੇ Khalsa Sajana Dives ਤੇ ਸੰਗਤਾਂ ਦਾ ਭਾਰੀ ਇਕੱਠ।
ਰਾਜਨ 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 ਤੁਮ ਸਭ ਰਾਜਨ ਕੇ ਰਾਜਾ। ਰਾਜਨ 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 ਤੁਮ ਸਭ ਰਾਜਨ ਕੇ ਰਾਜਾ। ਬਿਸਤ ਜਥਾ ਮਤ ਚਰਿਤ੍ਰ ਉਚਾਰੋ, ਚੂਕ ਹੋਏ ਕਬ
ਲੇਹੁ ਸੁਧਾਰੋ।
ਚੂਕ ਹੋਏ ਕਬ ਲੇਹੁ ਸੁਧਾਰੋ। ਤੁਝ ਬਿਨ ਕੌਣ ਕਰੇ।
ਜਿਨ ਕਲ ਰਾਖੀ ਮੇਰੀ। ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀਓ, ਬੜੇ ਭਾਗਾਂ ਵਾਲੇ ਹੋ ਜੋ ਗੁਰੂ ਮਹਾਰਾਜ ਦੇ ਹਜ਼ੂਰੀ ਵਿੱਚ ਹਾਜ਼ਰੀਆਂ ਲਵਾ ਰਹੇ ਹੋ, ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ।
ਰੋਟੀ ਇਹ ਵੀ ਖਾ ਲੈਂਦੇ ਹੋ।
ਇੱਧਰ ਸੰਗਤਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾ ਰਹੀ ਆ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ ਟਿੱਬੀ ਸਾਹਿਬ ਵਿਖੇ ਸੇਵਾਦਾਰਾਂ ਵੱਲੋਂ ਬਹੁਤ ਹੀ ਪਿਆਰ ਅਤੇ ਉਤਸ਼ਾਹ ਨਾਲ ਸੰਗਤਾਂ ਨੂੰ ਗੁਰੂ ਕਾ ਲੰਗਰ ਵਰਤਾਇਆ ਜਾ ਰਿਹਾ। ਗੁਰਦੁਆਰਾ ਟਿੱਬੀ ਸਾਹਿਬ ਵਿਖੇ ਇੱਧਰ ਸੰਗਤਾਂ ਲਈ ਗੁਰੂ ਕਾ ਲੰਗਰ ਤਿਆਰ ਕੀਤਾ ਜਾ ਰਿਹਾ। ਭਾਰੀ ਮਾਤਰਾ ਦੇ ਵਿੱਚ ਸੰਗਤਾਂ ਦੇ ਇਕੱਠ ਨੂੰ ਦੇਖਦੇ ਹੋਏ ਗੁਰੂ ਕਾ ਲੰਗਰ ਵੀ ਭਾਰੀ ਮਾਤਰਾ ਦੇ ਵਿੱਚ ਤਿਆਰ ਕੀਤਾ ਜਾ ਰਿਹਾ। ਇੱਧਰ ਬੀਬੀਆਂ ਸੰਗਤਾਂ ਦੇ ਲਈ ਪ੍ਰਸਾਦੇ ਤਿਆਰ ਕਰ ਰਹੀਆਂ। ਇੱਧਰ ਸੰਗਤਾਂ ਨੂੰ ਵਰਤਾਉਣ ਦੇ ਲਈ ਖੀਰ ਤਿਆਰ ਹੋ ਰਹੀ ਹੈ। ਇਹ ਦੁੱਧ ਗਰਮ ਕੀਤਾ ਜਾ ਰਿਹਾ ਖੀਰ ਦੇ ਲਈ। ਇੱਧਰ ਸੰਗਤਾਂ ਦੇ ਲਈ ਖੀਰ ਤਿਆਰ ਹੋ ਰਹੀ ਆ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ। ਇੱਧਰ ਤਿਆਰ ਖੀਰ ਸੰਗਤਾਂ ਨੂੰ ਵਰਤਾਉਣ ਦੇ ਲਈ ਭੇਜੀ ਜਾ ਰਹੀ ਆ। ਇੱਧਰ ਭਾਰੀ ਤਦਾਦ ਦੇ ਵਿੱਚ ਸੰਗਤਾਂ ਨੂੰ ਦੇਖਦੇ ਹੋਏ ਸੰਗਤਾਂ ਨੂੰ ਲੰਗਰ ਛਕਾਉਣ ਦੇ ਲਈ ਬਾਹਰ ਵੀ ਟੈਂਟ ਲਾਇਆ ਹੋਇਆ, ਤਾਂ ਜੋ ਸੰਗਤਾਂ ਨੂੰ ਲੰਗਰ ਛਕਣ ਦੇ ਵਿੱਚ ਕਿਸੇ ਤਰ੍ਹਾਂ ਦੀ ਕਠਿਨਾਈ ਪੇਸ਼ ਨਾ ਆਵੇ।
ਇੱਧਰ ਸੰਗਤਾਂ ਸਤਲੁਜ ਦੇ ਵਗਦੇ ਪਾਣੀ ਦੇ ਵਿੱਚ ਇਸ਼ਨਾਨ ਕਰ ਰਹੀਆਂ।
ਬਿਘਨ ਵਿਨਾਸ਼ਨ ਸਭ ਦੁਖ ਨਾਸਨ।
ਇਹ ਤੁਹਾਨੂੰ ਦਿਖਾਇਆ ਜੀ Khalsa Sajana Dives Vaisakhi ਦਿਹਾੜਾ, ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।